ਮਹਿਕਮਾ ਲੋਕਲ ਜਿਹੜਾ ਐਮ ਐਲ ਏ ਵੀ ਹੈ ਉਹਦੇ ਕੋਲ ਹੀ ਇਰੀਗੇਸ਼ਨ ਤੇ ਡਰੇਨੇਜ ਦਾ ਮਹਿਕਮਾ ਇਹ ਸਾਰਾ ਕੰਮ ਉਹਦੇ ਦੀਨ ਆਉਂਦਾ ਪਰ ਤੁਸੀਂ ਦੇਖੋ ਉਹਦੇ ਆਪਣੇ ਇਲਾਕੇ ਦੇ ਵਿੱਚ ਇੰਨੀ ਤਰਾਸਦੀਆਂ ਬਾਕੀ ਪੰਜਾਬ 'ਚ ਕੀ ਹਾਲ ਹੋਣਾ ਅਫਸਰ ਕੋਈ ਸੁਣ ਕੇ ਰਾਜੀ ਨਹੀਂ ਜਾਂ ਉਹ ਅਫਸਰਾਂ ਦੇ ਉਹਨਾਂ ਦਾ ਦਬਾਅ ਨਹੀਂ ਜਾਂ ਉਹ ਕਹਿੰਦੇ ਨਹੀਂ ਇਹ ਮੈਨੂੰ ਪਤਾ ਨਹੀਂ ਕੀ ਹੈ ਪਰ ਲੋਕਾਂ ਨੂੰ ਸਰਕਾਰ ਦਾ ਕੋਈ ਸਹਾਰਾ ਨਹੀਂ ਲੱਗਿਆ ਤੇ ਲੋਕ ਆਪਦੇ ਆਪ ਹੀ ਲੋਕਾਂ ਨੂੰ ਜੋ ਕਰਨਾ ਪੈ ਰਿਹਾ ਆਪਦੀ ਹਿੰਮਤ ਨਾਲ ਆਪਦੇ ਆਪ ਕਰਨਾ ਪੈ ਰਿਹਾ ਤੇ ਇਸ ਤੋਂ ਮਾੜੀ ਜਿਹੜੀ ਕੀ ਕਾਰਗੁਜ਼ਾਰੀ ਹੋ ਸਕਦੀ ਹੈ ਤੇ ਚਲੋ ਹੁਣ ਆਉਣ ਜਾਣਗੇ ਅੱਗੇ ਲੋਕ ਇਹਨਾਂ ਤੋਂ ਆਪ ਹੀ ਹਿਸਾਬ ਲੈਣਗੇ ਅਸੀਂ ਨਹੀਂ ਇਹ ਤਾਂ ਸੰਘਤ ਹੈ ਲੋਕਤੰਤਰ ਜਿਹੜਾ ਸੰਘਤ ਦਾ ਜਿਹੜਾ ਹੈ ਆਖਰ ਤਾਕਤ ਜਾਂ ਫੈਸਲਾ ਸੰਘਤ ਦੇ ਹੱਥ 'ਚ ਹੀ ਹੁੰਦਾ ਹੈ ਜਵਾਬ ਦੇਣਾ ਪੂ ਅੱਜ ਭੱਜਣਗੇ ਜਵਾਬ ਕੱਲ ਨੂੰ ਦੇਣਾ ਪੂ ਈਐਸਾ ਸਾਹਿਬ ਕੇਂਦਰ ਤੋਂ ਮੰਗ ਕਰਦੇ ਹਾਂ ਕੋਈ ਰਿਲੀਫ ਫੰਡ ਦੀ ਹਾਲ ਤੱਕ ਕੋਈ ਰਿਲੀਫ ਫੰਡ ਕੇਂਦਰ ਬਹੁਤ ਹੀ ਮਾੜੀ ਗੱਲ ਹੈ ਜੋ ਕੇਂਦਰ ਦਾ ਰਵਈਆ ਰਿਹਾ ਹੈ ਪੰਜਾਬ ਸਰਕਾਰ ਦਾ ਵੀ ਰਵਈਆ ਤੇ ਕੇਂਦਰ ਦਾ ਵੀ ਦੋਨਾਂ ਦਾ ਬਹੁਤ ਮਾੜਾ ਰਿਹਾ ਮੁੱਖ ਵੈਸਤਾ ਪ੍ਰਧਾਨ ਮੰਤਰੀ ਸਾਹਿਬ ਨੂੰ ਖੁਦ ਪੰਜਾਬ ਦਾ ਜਿਹੜਾ ਦੌਰਾ ਕਰਨ ਆਉਣਾ ਚਾਹੀਦਾ ਸੀ ਹੋਰ ਨਹੀਂ ਜੇ ਥੱਲੇ ਨਾ ਆਉਂਦੇ ਘੱਟੋ ਘੱਟ ਹੈਲੀਕਾਪਟਰ ਤੇ ਹੀ ਦੇਖਤਾ ਜਾਂਦੇ ਵੀ ਕੀ ਹਾਲ ਹੋ ਰਿਹਾ ਲੋਕਾਂ ਦਾ ਪਰ ਪਹਿਲੀ ਵਾਰ ਹੋਇਆ ਵੀ ਇੰਨੇ ਜਿਆਦੇ ਫਲੱਡ ਹੋਏ ਹੁਣ ਤੇ ਪ੍ਰਧਾਨ ਮੰਤਰੀ ਨੇ ਜਾਇਜ਼ਾ ਨਾ ਲਿਆ ਹੋਵੇ ਤੇ ਕਿਤੇ ਨਾ ਕਿਤੇ ਹੁਣ ਇਹ ਜਾਪਣ ਲੱਗ ਪਿਆ ਵੀ ਉਹਨਾਂ ਦੇ ਮਨ ਪੰਜਾਬ ਦੇ ਪ੍ਰਤੀ ਉਹਨਾਂ ਦੇ ਮਨ ਦੇ ਵਿੱਚ ਕੋਈ ਚੰਗੀ ਸੋਚ ਨਹੀਂ ਹੈ ਤੇ ਇਸ ਲਈ ਇਹ ਉਹਨਾਂ ਨੂੰ ਤਾਂ ਪਹਿਲੇ ਦਿਨ ਹੀ ਇਹਨੂੰ ਕੁਦਰਤੀ ਆਫਤਾ ਡਿਕਲੇਅਰ ਕਰ ਦੇਣਾ ਚਾਹੀਦਾ ਸੀ ਪਰ ਜਾ ਕੇ ਇਹ ਮਿਲਾਂ ਦਾ 10 ਦਿਨ ਬਾਅਦ ਕੁਦਰਤੀ ਆਫਤਾ ਨੂੰ ਡਿਕਲੇਅਰ ਕੀਤਾ ਹੈਗਾ ਅਜੇ ਤੱਕ ਕੋਈ ਪੈਸੇ ਦਾ ਲਾਨ ਨਹੀਂ ਕੀਤਾ ਤੇ ਮੈਂ ਇਹ ਮਸੂਸ ਕਰਦਾ ਕਿ ਸਰਕਾਰ ਕਿਤੇ ਨਾ ਕਿਤੇ ਪੰਜਾਬ ਪ੍ਰਤੀ ਜਿਹੜੀ ਹੈ ਸੰਜੀਦਾ ਨਹੀਂ ਹੈ ਅਤੇ ਪੰਜਾਬ ਪ੍ਰਤੀ ਵਫਾਦਾਰ ਨਹੀਂ ਹੈ ਪੰਜਾਬ ਦੇ ਲੋਕਾਂ ਪ੍ਰਤੀ ਉਹਨਾਂ ਦਾ ਰਵਈਆ ਚੰਗਾ ਨਹੀਂ ਇਹ ਇਹ ਜਿਹੜੀਆਂ ਸਾਰੀਆਂ ਗੱਲਾਂ ਇਹ ਫਲੱਡ ਦੇ ਵਿੱਚ ਫਲੱਡ ਰੀਲੀਫ ਦੇ ਵਿੱਚ ਤੇ ਮੁਆਵਜ਼ੇ ਜਿਹੜਾ ਅਨਾਉਂਸ ਕਰਨਾ ਸੀ ਉਹਦੇ ਸਾਰਾ ਇਹ ਗੱਲਾਂ ਸਾਹਮਣੇ ਆ ਰਹੀਆਂ ਗਰਦੀ ਪਾਟੜੀ ਆਇਆ ਮੋਟਰਸਾਈਕਲ ਤੇ ਚੱਲ ਕੇ ਹਲਾਫਾ ਦਾ ਜਾਇਜ਼ਾ ਲੈ ਟਿਕਾ ਦੇ ਹਾਲਾਤ ਉਹ ਬੜੇ ਨਾਜ਼ੁਕ ਹਾਲਾਤ ਹੁੰਦੇ ਨੇ ਬਹੁਤ ਚਗਾ ਤੇ ਜਿਹੜਾ ਪੰਨ ਕਮਜ਼ੋਰ ਹੈ ਪਰ ਲੋਕ ਦਿਨ ਰਾਤ ਉੱਥੇ ਲਾਕੀ ਕਰ ਰਹੇ ਨੇ ਤੇ ਜਿੱਥੇ ਵੀ ਮਾੜੀ ਮੋਟੀ ਕਮਜ਼ੋਰੀ ਲੱਗਦੀ ਹੈ ਨਾਲ ਦੀ ਨਾਲ ਜਿਹੜਾ ਸਾਰੀ ਸੰਗਤ ਉੱਥੇ ਪਹੁੰਚ ਜਾਂਦੀ ਹੈ ਤੇ ਉਹਨੂੰ ਬਚਾਇਆ ਤੇ ਮੇਰਾ ਸਿਰ ਝੁਕਦਾ ਹੈ ਇਲਾਕੇ ਦੇ ਲੋਕਾਂ ਦੇ ਸੰਗਤ ਦੇ ਅੱਗੇ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਘੱਗਰ ਨੂੰ ਟੁੱਟਣ ਤੋਂ ਬਚਾਇਆ ਤੇ ਸਰਕਾਰ ਦਾ ਪ੍ਰਸ਼ਾਸਨ ਦਾ ਜਿਹੜਾ ਰਵਈਆ ਹੈ ਉਹ ਖੜਾ ਗਿਣਾ ਮੜਾ ਰਿਹਾ ਮੈਨੂੰ ਦੱਸਿਆ ਕੱਲ ਹਾਂਡੇ ਜਿਹੜਾ ਪਾੜ ਪਿਆ ਉਥੇ 3 ਵਜੇ ਹੋਇਆ ਤੇ ਇਹਨਾਂ ਨੇ ਐਕਸ਼ਨ ਨੂੰ ਫੋਨ ਕੀਤਾ ਇਕਤਨ ਸਾਹਿਬ ਅਸੀਂ ਐਤ ਸਪੰਜੂ ਫਿਰ 5 ਵਜੇ ਫੇਰ ਕੀਤਾ ਐਕਸ਼ਨ ਕਹਿੰਦਾ ਕਹਿੰਦਾ ਮੈਂ ਤਾਂ ਕੋਰਟ ਸਾਹਿਬ ਹੈਗਾ ਉਥੋਂ ਪਤਾ ਕੀਤਾ ਉਥੇ ਹੈ ਨਹੀਂ ਸੀ ਜੇ 9 ਵਜੇ ਤੋਂ ਬਾਅਦ ਜਿਹੜੀ ਮਹਿਕਮਤ ਦੀ ਟੀਮ ਆਈ ਮਤਲਬ ਸਾਰਾ ਜੇ ਕੋਈ ਕੰਮ ਕਰ ਰਿਹਾ ਹੈ ਲੋ ਕਰ ਰਹੇ ਮੈਕਮੇ ਵਾਲੇ ਜਾਂ ਸਰਕਾਰਾਂ ਨੇ ਕੀੜਾ ਲਾ ਕੇ ਚਲੇ ਜਾਂਦੇ ਆ ਉਹਨਾਂ ਦਾ ਕੋਈ ਸਹਿਯੋਗ ਨਹੀਂ ਨਾ ਵੀ ਆਸਪੋਰਟ ਸੀ ਨਾ ਹੀ ਕੋਈ ਕੋਈ ਸਮਾਨ ਦਿੱਤਾ ਸਰਕਾਰ ਦੀ ਸੋ ਮੈਂ ਸਭ ਦਾ ਸਮਾਨੀਏ ਇਹਨੂੰ ਤਕਦੀਨ ਕਰਦਾ ਪਰ ਇੰਨਾ ਮਾੜਾ ਜਿਹੜਾ ਹੈ ਪ੍ਰਬੰਧ ਕਦੇ ਕਿਸੇ ਸਰਕਾਰਦਾਨ ਵਿੱਚ ਮੈਂ ਦੇਖਿਆ ਜੋ ਇਸ ਵਾਰੀ ਦੇਖ ਨੂੰ ਮਿਲਿਆ ਪਰ ਮੈਂ ਇੰਨਾ ਲੋਕਾਂ ਦਾ ਸਹਿਯੋਗ ਵੀ ਨਹੀਂ ਦੇਖਿਆ ਜਿਨ੍ਹਾਂ ਇਸ ਵਾਰੀ ਦੇ ਮੈਨੂੰ ਲੱਗਦਾ ਦੂਰੋਂ ਦੂਰੋਂ ਜਿਹੜਾ ਵੀ 25 25 ਕਿਲੋਮੀਟਰ ਤੋਂ ਵੀ ਲੋਕ ਪਿੰਡਾਂ ਚੋਂ ਇੱਥੇ ਆਏ ਹੋਏ ਨੇ ਤੇ ਮਦਦ ਕਰ ਰਹੇ ਨੇ ਆਪਣੇ ਕੰਮ ਛੱਡ ਕੇ ਕਈ ਐਸੇ ਨੌਜਵਾਨ ਨੇ ਜਿਹੜੇ ਕਈ ਕਈ ਰਾਤਾਂ ਸੁੱਤੇ ਨਹੀਂ ਇਹ ਬਹੁਤ ਵੱਡੀ ਇਹ ਪੰਜਾਬ ਦੀ ਮੈਂ ਸਭ ਦਾ ਖਾਸੀਅਤ ਹੈ ਤੇ ਮੈਂ ਵਧਾਈ ਦੇਣਾ ਚਾਹੁੰਦਾ ਸੰਗਤ ਬਾਕੀ ਦੁਖਦੀ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਸੰਗਤ ਤੋਂ ਡਰਦੇ ਨੇ ਕਿਉਂਕਿ ਹੁਣ ਸਮਾਂ ਸੀ ਸੰਗਤ ਦੇ ਵਿੱਚ ਜਾਣ ਦਾ ਜੇ ਜਾਂਦੇ ਸੀ ਲੋਕ ਮਾੜਾ ਭਲਾ ਕਹਿੰਦੇ ਹੁਣ ਡਰਦੇ ਹੋਏ ਮਸਤਾ ਦਾਖਲ ਹੋ ਮੈਨੂੰ ਲੋਕਾਂ ਦਾ ਜਾਣਾ ਨਾ ਪਵੇ ਜੇ ਜਾਊਂਗਾ ਤਾਂ ਲੋਕ ਮੈਨੂੰ ਸਵਾਲ ਕਰਨਗੇ ਇਹੀ ਸਰਕਾਰ ਨੇ ਲੋਕਾਂ ਨੂੰ ਸਵਾਲ ਕਰਨ ਲਾਇਆ ਸੀ ਵੀ ਤੁਸੀਂ ਲੋਕ ਸਰਕਾਰਾਂ ਤੋਂ ਸਵਾਲ ਪੁੱਛੋ ਜੀ ਆਉਂਦੇ ਨਹੀਂ ਆਪ ਹੁਣ ਸਵਾਲ ਦੇਣ ਤੋਂ ਭੱਜ ਜਵਾਬ ਦੇਣ ਤੋਂ ਭੱਜ ਕੇ ਚਲੋ ਫਿਰ ਵੀ ਅਸੀਂ ਅਰਦਾਸ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਖੇਤੀ ਠੀਕ ਹੋਣ ਤੇ ਲੋਕਾਂ ਬਚਾਉਣ ਅਰੇ ਇਹ ਜਿਹੜੀ ਹੈ ਇਹ ਜੀ ਰਾਜਨੀਤੀ ਵਧੀਆ ਨਹੀਂ ਕੋਈ ਕੁਛ ਵਾਲਾ ਨਹੀਂ